ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ, ਧਰਮਿੰਦਰ ਹਲਵਾਈ ਵੱਲੋਂ ਸਾਰਿਆਂ ਨੂੰ ਹੋਲੇ ਮਹੱਲੇ ਤੇ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵੇ ਜੀ। ਤੇ ਲੋ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੀ ਵੀਡੀਓ, ਠੀਕ ਹੈ ਜੀ, ਵੀ ਪਿੰਡਾਂ ਦੇ ਵਿੱਚ ਹੋਲੀ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿੱਕਣਾ ਖੇਡਦੇ ਆ। ਤੇ ਲੋ ਜੀ, ਤੁਹਾਨੂੰ ਦਿਖਾਵਾਂਗੇ ਅੱਜ ਪੂਰੀ ਵੀਡੀਓ ਜਿੰਨੀ ਕੁ ਬਣੀ ਆਪਾਂ ਤੇ। ਸੋ ਵੀਡੀਓ ਬਣਾਉਣ ਦਾ ਕਾਰਨ ਹੈਗਾ ਜੀ, ਆਪਣੇ ਹੈਗੇ ਆ ਜੀ ਇੱਕ ਸਬਸਕ੍ਰਾਈਬਰ ਵੀਰ ਪਾਕਿਸਤਾਨ ਤੋਂ, ਲਹਿੰਦੇ ਪੰਜਾਬ ਤੋਂ। ਸੋ ਵੀਰ ਨੇ ਕਮੈਂਟ ਕਰਿਆ ਤਾ ਜੀ ਆਪਾਂ ਨੂੰ, ਕਹਿੰਦੇ ਵੀ ਤੁਸੀਂ ਹੋਲੀ ਵਾਲੇ ਦਿਨ ਇੱਧਰ ਦੀ ਵੀਡੀਓ ਬਣਾ ਕੇ ਦਿਖਾਇਓ, ਠੀਕ ਹੈ ਜੀ, ਮਾਹੌਲ ਦਿਖਾਇਓ ਕਿੱਦਾਂ ਹੁੰਦਾ ਇੱਧਰ ਦਾ। ਤੇ ਲਓ ਜੀ, ਅੱਜ ਤੁਹਾਨੂੰ ਦਿਖਾਵਾਂਗੇ ਸਾਰਾ ਹੀ ਮਾਹੌਲ। ਆਜੋ ਫਿਰ ਵੀਡੀਓ ਨਾਲ ਬਣੇ ਰਹੋ। ਇੱਧਰ ਸਹਿਜਪ੍ਰੀਤ ਨਹੀਂ ਲੱਗੇ ਹੋਏ ਹੋਲੀ ਖੇਲਣ, ਅਰਸ਼ਪ੍ਰੀਤ ਵੀ ਆ ਗਈ ਬੁਲਬੁਲੇ ਲੈ ਕੇ। ਕਿਹਦੇ ਮਾਰੂੰਗੀ ਪੁੱਤ ਆਹ? ਮੰਮਾ ਦੇ ਮਾਰਨਾ, ਠੀਕ ਹੈ। ਇਹ ਹੈਗੀ ਹੈ ਜੀ ਆਪਣੀ ਰਸੋਈ, ਜਿੱਥੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ, ਠੀਕ ਹੈ ਜੀ। ਆਪਾਂ ਨੇ ਆਪਣੇ ਮਸਾਲੇ ਮਸੂਲੇ ਰੱਖੇ ਹੋਏ ਇੱਧਰ ਸਾਰੀ। ਇਹ ਹੈ ਮਿਕਸੀ ਆ ਪਈ ਆ ਜੀ ਲੱਡੂ ਵਿਆਹਾਂ ਵਾਲੀ ਭਾਜੀ, ਠੀਕ ਹੈ ਜੀ। ਕਮੈਂਟ ਕਰਕੇ ਦੱਸੋ ਜਿਹਨੇ ਜਿਹਨੇ ਖਾਣੇ ਆ, ਠੀਕ ਹੈ ਜੀ, ਲੱਡੂ ਤੇ ਮਿੱਠੀਆਂ ਪਕੌੜੀਆਂ। ਆਪਣਾ ਗੈਸ ਚੁੱਲ੍ਹਾ ਆ ਗਿਆ ਜੀ ਇੱਧਰ, ਤੇ ਬਾਕੀ ਆਪਣਾ ਆਪਣਾ ਆਹ ਨਾਰਮਲ ਮਸਾਲਾ ਪਿਆ ਜੋ ਵੀ। ਤੇ ਇੱਧਰ ਸਹਿਜ ਬੁਲਬੁਲੇ ਚੱਕੀ ਫਿਰਦਾ ਭਰਨੇ ਨੂੰ। ਤੇ ਇੱਧਰ ਪਿਆ ਜੀ ਆਪਣਾ ਸਮਾਨ, ਕੜਾਹੀਆਂ, ਠੀਕ ਹੈ ਜੀ, ਖੁਰਚਣੇ, ਸਾਰਾ ਕੁਛ, ਠੀਕ ਹੈ ਜੀ। ਇਹਦੇ ਬਗੈਰ ਅਸੀਂ ਕਾਸੇ ਜੋਗੇ ਨਹੀਂ ਹੈਗੇ। ਤੇ ਲਓ ਜੀ, ਹੁਣ ਚੱਲਦੇ ਹਾਂ ਬਾਹਰ ਨੂੰ। ਹੋਲੀ ਖੇਲ ਰਹੇ ਤੁਸੀਂ? ਨਿਆਣੇ ਤਾਂ ਆਏ ਨਹੀਂ ਇੱਧਰ ਨੂੰ, ਲੰਘ ਗਏ।
ਰੋਜ਼ ਨਹੀਂ ਕਰਦੇ ਕਾਕੇ, ਆਈ ਤਾਂ ਹੋਲੀ ਹੁੰਦੀ ਐ, ਰੋਜ਼ ਨਹੀਂ ਕਰਦੇ।
ਹੋਲੀ ਖੇਲਦਾ ਅਰਸ਼?
ਹੋਲੀ ਹੋਲੀ ਹੋਲੀ।
Happy Holi ਕਰਦੇ ਸਾਰਿਆਂ ਨੂੰ।
Happy Holi
ਸਾਰਿਆਂ ਨੂੰ। ਇਹ ਕੁੜੀ, ਤੂੰ ਨਹੀਂ ਖੇਲੀ ਹੋਲੀ? ਖੇਲੀ ਨਹੀਂ ਹੈਗੀ। ਕਿਹੜਾ ਪਿੰਡ ਹੈ ਤੇਰਾ? ਲੱਖੇਵਾਲ। ਡੈਡੀ ਦੇ ਨੀ ਲਾਇਆ ਰੰਗ?
ਜੀ ਆਇਓ ਮੜਾ ਜਾ।
ਡੈਡੀ ਦੇ ਨੀ ਲਾਇਆ ਰੰਗ? ਲਾ ਦੇ ਜਾ ਕੇ। ਇੰਨਾ ਟਾਈਮ ਹੋ ਜਾ।
ਚੱਲ ਚੱਲ ਕਾਕੇ ਉਰੇ।
ਇੱਕ ਇੱਧਰ ਛੋਟਾ ਮਾਸਟਰ ਘੁੰਮ ਹੋਲੀ ਖੇਡਦਾ। ਆਹ ਦੇ ਭੂਤ ਬਣੀ ਫਿਰਦਾ ਇੱਧਰ। ਤੂੰ ਸੁੱਕਾ ਹੀ ਫਿਰਦਾ ਹਲੇ, ਲਾਲੂ ਵੀ ਸੁੱਕਾ ਹੀ ਫਿਰਦਾ, ਲਬੇੜਿਆ ਨਹੀਂ ਕਿਸੇ ਨੇ ਹਲੇ। ਹੈਂ, ਬਚਾਅ ਹੋ ਗਿਆ ਹੈ। ਤੇ ਲਓ ਜੀ, ਹੁਣ ਫਿਰ ਵੀਡੀਓ ਦਾ ਕਰਦੇ ਆਂ ਜੀ ਐਂਡ, ਠੀਕ ਹੈ ਜੀ। ਤੁਹਾਨੂੰ ਦਿਖਾ ਤੇ ਆਪਾਂ ਨੇ ਮਾਹੌਲ ਪਿੰਡ ਦਾ। ਇੱਧਰ ਰੱਖ ਲਏ ਆਪਾਂ ਨੇ ਆਲੂ, ਠੀਕ ਹੈ ਜੀ, ਉਬਲਣੇ। ਅੱਜ ਬਣਾਉਂਗੇ ਆਲੂ ਪੂਰੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਖੁਸ਼ੀਆਂ ਦੇ ਰੰਗ ਭਰ ਦੇਵੇ। ਸੋ ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।